ਲੋਕਾਂ ਨੂੰ ਦੀਵਾਲੀ ਚਾਓ ਚਾੜ੍ਹਦੀ ਆ, ਮੈਨੂੰ ਤਾਪ ਚਾੜ੍ਹਤਾ। ਕੱਲ੍ਹ ਸਾਡੇ ਪਿੰਡ ਸੇਠਾਂ ਦਾ ਮੁੰਡਾ ਦੀਵਾਲੀ ਆਫਰ ਤੇ ਕਾਲੀ ਥਾਰ ਲਿਆ ਕੇ ਪਿੰਡ ਉੱਤੋਂ ਦੀ ਹਾਰ ਪਾ ਕੇ ਗੇੜਾ ਲਾ ਗਿਆ। ਦਿਲ ਤਾਂ ਸਾਡੇ ਇੰਨੇ ਨਾਲੇ ਮੱਚ ਗਏ ਤੇ ਉੱਤੋਂ ਸਹੁਰਾ ਸਾਡੇ ਬਾਰ 'ਚ ਖੜ੍ਹਾ ਕੇ ਹਾਰਨ ਵਜਾ ਗਿਆ। ਬਸ ਫਿਰ ਇੰਨੇ 'ਚ ਸੁੱਤੇ ਪਏ ਅੰਦਰ ਜੱਟ ਨੇ ਰੇਸ ਤੇ ਪੈਰ ਧਰ ਲਿਆ। ਅਸੀਂ ਦੋਏ ਜੀਆਂ ਨੇ ਖੇਤੋਂ ਗੇੜਾ ਮਾਰ ਕੇ ਆਇਆ ਬੁੜ੍ਹਾ ਫੜ ਲਿਆ। ਮਹਾਂ ਬਾਪੂ ਹੱਦ ਹੋ ਗਈ ਯਾਰ, 1500 ਦੇ ਤੱਕੜੀ ਵੱਟੇ ਵਾਲਾ ਤਾਂ ਦੀਵਾਲੀ ਤੇ ਥਾਰ ਲਿਆ ਕੇ ਬਾਰ 'ਚ ਹਾਰਨ ਵਜਾਈ ਜਾਂਦਾ। ਆਪਣਾ ਜ਼ਮੀਨਾਂ ਦੇ ਮਾਲਕਾਂ ਦਾ 10-15 ਸਾਲ ਤੋਂ ਇੱਕੇ ਪਲਟੀਨਾ ਚੈਨ ਖੜਕਾਈ ਜਾਂਦਾ। ਉਹਨੂੰ ਤਾਂ 4 ਗਜ ਦੀ ਦੁਕਾਨ ਨੇ ਕਾਲੇ ਰੰਗ ਦੀ ਥਾਰ ਦਵਾਤੀ। ਆਪਣੀ ਮਣਾਂ ਦੇ ਹਿਸਾਬ ਨਾਲ ਵਿਕਣ ਵਾਲੀ ਜੀਰੀ ਦੱਸ ਐਤਕਾਂ ਦੀਵਾਲੀ ਤੇ ਕੀ ਦਵਾਊਗੀ? ਬਾਪੂ ਕਹਿੰਦਾ, ਪੁੱਤ ਜਿਹੜੇ ਹਿਸਾਬ ਨਾਲ ਐਤਕਾਂ ਕੰਬਾਈਨ ਟੈਂਕੀਆਂ ਭਰ ਕੇ ਹੌਲੀ ਹੌਲੀ ਜੇ ਹਾਰਨ ਮਾਰਦੀ ਐ, ਏਜੰਸੀ ਕਣੀਓਂ ਤਾਂ ਕੀ ਲਿਆਊਗੀ? ਹਿਸਾਬ ਕਿਤਾਬ ਕਰਨ ਤੋਂ ਬਾਅਦ ਮੈਨੂੰ ਲੱਗਦਾ ਆਪਾਂ ਨੂੰ ਵੀ ਘਰੋਂ ਕਢਵਾਊਗੀ। ਮੈਂ ਚੁੱਪ ਜੇ ਹੋ ਗਿਆ, ਮੇਰੇ ਘਰ ਵਾਲੀ ਨੇ ਜ਼ੋਰ ਫੜ ਲਿਆ, ਕਹਿੰਦੀ, ਬਾਪੂ ਐਵੇਂ ਬਹਾਨੇ ਜੇ ਨਾ ਮਾਰ, ਮੈਂ ਤਾਂ ਐਤਕਾਂ ਦੀਵਾਲੀ ਤੇ ਗੱਡੀ ਮੰਗਾ ਕੇ ਰੋਟੀ ਖਾਊਂਗੀ। ਮੂਹਰਲੀ ਸੀਟ ਤੇ ਰੀਲ ਬਣਾ ਕੇ ਰੁੜ ਜਾਣੇ ਬਾਣੀਏ ਨੂੰ ਟੈਗ ਕਰਕੇ ਪਾਊਂਗੀ। ਬਾਪੂ ਨੇ ਦੇਖਿਆ ਵੀ ਕੰਮ ਖਰਾਬ ਆ, ਐ ਨਹੀਂ ਸਮਝਦੇ। ਮੈਨੂੰ ਕਹਿੰਦਾ, ਐਂ ਕਰ ਪੁੱਤ, ਚੱਲ ਆੜ੍ਹਤੀਏ ਦੇ। ਮਹਾਂ ਚੱਲ। ਬਾਪੂ ਕਹਿੰਦਾ, ਲੈ ਵੀ ਸੇਠ, ਆ ਮੇਰਾ ਮੁੰਡਾ, ਇਹਨੂੰ ਬਹੀ ਦਿਖਾ ਦੇ, ਜੇ ਤਾਂ ਤੈਂ ਸਾਤੋਂ ਲੈਣੇ ਹੋਏ ਇਹ ਤੋਂ ਲੈ ਕੇ ਆਪਦੇ ਵਾਲੀ ਦੀ ਕਿਸ਼ਤ ਪਾ ਦੀਂ, ਜੇ ਤੈਂ ਸਾਡੇ ਦੇਣੇ ਹੋਏ ਫੇਰ ਇਹਨੂੰ ਨਵੀਂ ਗੱਡੀ ਦਵਾ ਦੀਂ। ਮੇਰੀਆਂ ਵੀ ਅੱਖਾਂ ਨੇ ਚਮਕ ਜਿਹੀ ਫੜ ਲਈ, ਮਹਾਂ ਲੈ ਬਣੂ ਗੱਲ। ਆੜ੍ਹਤੀਆ ਮੈਨੂੰ ਕਹਿੰਦਾ, ਐਂ ਕਰ ਕਾਕਾ, ਨੇੜੇ ਜੇ ਹੋ ਕੇ ਬਹਿ ਜਾ, ਨਾਲੇ ਘਰੇ ਜਾ ਕੇ ਜਵਾਕਾਂ ਨੂੰ ਸਮਝਾ ਦੀਂ। ਰੁਪਈਆ ਜੀਰੀ ਜੋਖ ਕੇ ਤੁਹਾਡੇ ਕਣੀ 3,22,935 ਵਧ ਗਿਆ। ਹੁਣ ਦੇਣੇ ਨੇ ਹੁਣ ਦੇ ਦੇ, ਨਹੀਂ ਕੋਈ ਗੱਲ ਨਹੀਂ, ਚਾਹ ਪੀ ਕੇ ਲਿਆ ਦੀਂ। ਬਾਪੂ ਬਾਹਰ ਬੈਠਾ ਦੰਦ ਜੇ ਕੱਢੀ ਜਾਵੇ, ਮੈਨੂੰ ਆੜ੍ਹਤੀਏ ਨੇ ਅੱਧੇ ਮਿੰਟ 'ਚ ਟੈਕ ਲਿਆਉਣ ਵਾਲਾ ਕਰਵਾਤਾ। ਕਿਹੜੀਆਂ ਫੋਰਚੂਨਰਾਂ, ਮੇਰਾ ਤਾਂ ਸਾਲਾ ਮਿਰਚ ਬੰਬ ਦੇ ਪੈਕਟ ਨੂੰ ਅੱਗ ਲਾਉਣ ਤੋਂ ਵੀ ਜੀ ਕਰਨੋਂ ਹਟਾਤਾ। ਮਹਾਂ ਚੱਲ ਓਏ ਬਾਪੂ, ਜੇ ਗੱਡੀ ਲੈ ਲਈ ਐਵੇਂ ਤੇਲ ਦਾ ਖਰਚਾ ਵਧੂਗਾ, ਘਰੇ ਜਾ ਕੇ ਜਵਾਕਾਂ ਨੂੰ ਵੀ ਸਮਝਾਵਾਂਗੇ, ਚੱਕ ਮੋਟਰਸਾਈਕਲ। ਬਾਪੂ ਕਹਿੰਦਾ, ਬੱਲੇ ਓਏ ਤੇਰੇ, ਘਰੇ ਤਾਂ ਹੁਣ ਆਪਾਂ ਬੱਸ ਤੇ ਜਾਵਾਂਗੇ। ਮਹਾਂ ਕਿਉਂ? ਕਹਿੰਦਾ, ਕਿਉਂ ਕਾਹਦੀ, ਪਲਟੀਨਾ ਵੇਚ ਕੇ ਰੇਹ ਸਪਰੇਅ ਵਾਲੇ ਦੀ ਨਹੀਂ ਦੇ ਕੇ ਜਾਵਾਂਗੇ। ਮਹਾਂ ਬਾਪੂ, ਮੈਨੂੰ ਕਿਸਾਨ ਯੂਨੀਅਨ ਦੀ ਗੱਲ ਹੁਣ ਸਮਝ ਆਈ ਐ ਵੀ ਜੱਟ ਤਾਂ ਕੱਲੇ ਗੀਤਾਂ 'ਚ ਲਲਕਾਰੇ ਮਾਰਦਾ, ਊਂ ਤਾਂ ਸਰਕਾਰਾਂ ਵਿੱਚੋਂ ਵਿੱਚ ਹੀ ਜਮੀ ਖਾ ਗਈਆਂ। ਮੈਨੂੰ ਕਹਿੰਦਾ, ਕਾਕਾ ਇੰਨਾ ਭੋਲਾ ਜਿਹਾ ਛੇਤੀ ਏ ਬਣ ਗਿਆ, ਹਜੇ ਕੀ ਹੋਇਆ, ਹਜੇ ਤਾਂ ਚਾਹ ਗੁੜ ਵਾਲੇ ਬਾਣੀਏ ਕੋਲੇ ਚੱਲ, ਉੱਥੋਂ ਦਵਾਊਂ ਤੈਨੂੰ ਗੋਲੇ ਬੰਬਾਂ ਨਾਲ।